ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ। ਹਰਗੋਬਿੰਦ ਸਾਹਿਬ ਜੀ ਦੀ ਪ੍ਰਥਾਏ, ਕਿਉਂਕਿ ਆਪ ਸਮੂਹ ਸੰਗਤਾਂ ਜਾਣਦੀਆਂ ਹੋ ਕਿ ਸਮਾਂ ਪਾ ਕੇ ਪੁੱਤਰ ਦੀ ਬਖਸ਼ਿਸ਼ ਹੋਈ ਹੋਵੇ, ਲਾਡਲਾ ਬੱਚਾ ਹੁੰਦਾ ਹੈ, ਤੇ ਜੇ ਇਕੱਲਾ ਪੁੱਤਰ ਹੋਵੇ ਪਿਆਰਿਓ ਤੇ ਉਦੋਂ ਵੀ ਲਾਡਲਾ ਹੋ ਜਾਂਦਾ। ਗੁਰੂ ਅਰਜਨ ਸਾਹਿਬ ਤੇ ਮਾਤਾ ਗੰਗਾ ਦੇ ਗ੍ਰਹਿ ਵਿਖੇ ਬੜੇ ਸਮੇਂ ਤੋਂ ਬਾਅਦ, ਛੱਬੀ ਸਾਲ ਤੋਂ ਬਾਅਦ ਜਾ ਕੇ ਪੁੱਤਰ ਦੀ ਪ੍ਰਾਪਤੀ ਹੋਈ ਸੀ। ਔਰ ਆਪ ਜੀ ਨਾਲ ਇਤਿਹਾਸ ਪਹਿਲਾਂ ਵੀ ਸਾਂਝਾ ਕਰ ਚੁੱਕੇ ਹਾਂ ਕਿ ਕਿਸ ਤਰ੍ਹਾਂ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਦੇ ਕੋਲ ਪ੍ਰਸ਼ਾਦੇ ਲੈ ਕੇ ਗਏ, ਕਿਵੇਂ ਵਿਧੀ ਬਣੀ। ਕਿਉਂ ਸਤਿਗੁਰੂ ਸਭ ਕੁਝ ਕਰਨ ਯੋਗ ਨੇ, ਪਰ ਪਿਆਰਿਓ ਉਹ ਆਪਣੇ ਤੇ ਲੈਂਦੇ ਨੇ। ਅਕਾਲ ਪੁਰਖ ਪਰਮਾਤਮਾ ਸਾਨੂੰ ਦਿੰਦਾ ਹੈ, ਪਰ ਉਹ ਸਾਨੂੰ ਦਰਸਾਉਂਦਾ ਨਹੀਂ। ਅਸੀਂ ਕਿਸੇ ਨੂੰ ਚੀਜ਼ ਦੇ ਦਈਏ ਤੇ ਵਾਰ-ਵਾਰ ਪਿਆਰਿਓ ਚੇਤੇ ਕਰਾਉਣੇ ਆ, ਫਲਾਣੇ ਟਾਈਮ ਤੇ ਤੇਰਾ ਸਮਾਂ ਕੱਢਿਆ ਸੀ। ਨਹੀਂ, ਅਕਾਲ ਪੁਰਖ ਪਰਮਾਤਮਾ ਦਿੰਦਾ, ਦੇ ਲੈਂਦੇ ਥੱਕ ਪਾਏ, ਅਸੀਂ ਲੈਂਦੇ ਵਸਤਾਂ ਥੱਕ ਜਾਂਦੇ ਪਿਆਰਿਓ, ਸਤਿਗੁਰੂ ਥੱਕਦਾ ਨਹੀਂ ਜੀ। ਔਰ ਇੱਥੇ ਆਪਾਂ ਵਿਚਾਰ ਕਰ ਰਹੇ ਹਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਇਹਨਾਂ ਨੂੰ ਮਾਰਨ ਦੀਆਂ ਕੋਝੀਆਂ ਚਾਲਾਂ ਜੰਮਣ ਤੋਂ ਲੈ ਕੇ ਚੱਲ ਪਈਆਂ ਕਿ ਸਾਡੇ ਸ਼ਰੀਕ ਦੇ ਘਰ ਪੁੱਤਰ ਪੈਦਾ ਹੋਇਆ ਹੈ ਤੇ ਇਹ ਮਾਲ ਸਬਾਬ ਸਾਰਾ ਅਸੀਂ ਸਾਂਭਣਾ ਸੀ। ਕਰਮੋਂ ਦੇ ਮਨ ਦੇ ਵਿੱਚ ਵਿਚਾਰਾਂ, ਪ੍ਰਿਥੀ ਚੰਦ ਦੇ ਮਨ ਦੇ ਵਿੱਚ ਇਹ ਵਿਚਾਰਾਂ ਆਉਂਦੀਆਂ ਸਨ। ਕਦੀ ਜ਼ਹਿਰ ਦੇਣ ਦੀ ਕੋਸ਼ਿਸ਼, ਕਦੀ ਕੁਝ, ਕਦੀ ਕੁਝ, ਬੜੇ ਚਾਰੇ ਲਾਏ, ਪਰ ਇਹ ਸਤਿਗੁਰੂ ਜੀ ਦਾ ਸ਼ਬਦ ਇੱਥੇ ਢੁਕਦਾ ਹੈ, ਕਿਉਂਕਿ ਪਿਆਰਿਓ ਇਹ ਧੁਰ ਕੀ ਬਾਣੀ ਹੈ। ਔਰ ਜਿਸ ਵੇਲੇ ਇਹ ਲਿਖੀ ਗਈ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਹਰ ਜਗ੍ਹਾ ਤੇ ਢੁਕਦੀ ਹੈ।
ਤੇ ਤਾਂ ਹੀ ਇਸ ਨੂੰ ਧੁਰ ਕੀ ਬਾਣੀ ਕਿਹਾ ਜਾਂਦਾ ਹੈ। ਔਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਜਿਸ ਵੇਲੇ ਹਰਗੋਬਿੰਦ ਸਾਹਿਬ ਨੂੰ ਮਾਰਨ ਦੀ ਸਕੀਮ ਸਫਲ ਨਾ ਹੋਈ ਤਾਂ ਗੁਰੂ ਅਰਜਨ ਸਾਹਿਬ ਜੀ ਨੇ ਇੱਕ ਸ਼ਬਦ ਉਚਾਰਿਆ, ਕਹਿੰਦੇ ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸੱਚਾ ਸਤਿਗੁਰੂ ਅਕਾਲ ਪੁਰਖ ਪਰਮਾਤਮਾ ਰਖਵਾਲਾ ਬਣਿਆ। ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਕਿਰਪਾ ਕਰਕੇ ਪਰਮੇਸ਼ਰ ਨੇ ਹੱਥ ਦੇ ਕੇ ਰੱਖਿਆ ਕੀਤੀ ਤੇ ਸਾਡਾ ਪੁੱਤਰ ਹਰਗੋਬਿੰਦ ਨਵਾਂ ਨਰੋਆ ਹੋ ਗਿਆ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਨਾਲ। ਰਹਾਉ। ਤਾਪ ਗਿਆ ਪ੍ਰਭ ਆਪ ਮਟਾਇਆ, ਜਨ ਕੀ ਲਾਜ ਰਖਾਈ। ਹੁਣ ਪਿਆਰਿਓ, ਕੋਈ ਵੀ ਦੁੱਖ ਆਉਂਦਾ ਸੀ ਤੇ ਉਹਨਾਂ ਟਾਈਮਾਂ ਦੇ ਵਿੱਚ ਉਹਨੂੰ ਤਾਪ ਦਾ ਹੀ ਸਮ ਦਿੱਤਾ ਜਾਂਦਾ ਸੀ। ਤੇ ਸਤਿਗੁਰੂ ਕਹਿੰਦੇ ਨੇ ਇੱਥੇ ਕੀਤਾ ਕਰਤਿਆ ਤੇ ਪ੍ਰਿਥੀ ਚੰਦ ਕਾ ਸੀ, ਪਰ ਸਤਿਗੁਰੂ ਕਹਿੰਦੇ ਤਾਪ ਗਿਆ ਪ੍ਰਭ ਆਪ ਮਟਾਇਆ। ਹਰਗੋਬਿੰਦ ਸਾਹਿਬ ਜੀ ਤੰਦਰੁਸਤ ਹੋਏ ਕਿਉਂਕਿ ਪ੍ਰਭੂ ਨੇ ਉਹਨਾਂ ਨੂੰ ਦਾ ਤਾਪ ਜਿਹੜਾ ਸੀ ਉਹ ਆਪ ਮਿਟਾ ਦਿੱਤਾ, ਦੁੱਖ ਜਿਹੜਾ ਸੀ ਖਤਮ ਕਰ ਦਿੱਤਾ। ਜਨ ਕੀ ਲਾਜ ਰਖਾਈ, ਆਪਣੇ ਸੇਵਕ ਦੀ ਅਕਾਲ ਪੁਰਖ ਪਰਮਾਤਮਾ ਨੇ ਲਾਜ ਰੱਖ ਲਈ। ਸਾਰ ਸੰਗਤ ਤੇ ਸਫਲ ਪਾਏ ਸਤਿਗੁਰ ਕੇ ਬਲ ਜਾਈ। ਤੇ ਪਿਆਰਿਓ, ਇਸ ਪੰਕਤੀ ਦੇ ਵਿੱਚ ਬੜੀ ਵੱਡੀ ਗੱਲ ਲਿਖੀ ਹੋਈ ਹੈ ਜਿਹੜੀ ਸਾਡੇ ਨੋਟ ਕਰਨ ਵਾਲੀ, ਕਿ ਸਾਰ ਸੰਗਤ ਦਾ ਰੁਤਬਾ ਕੀ ਹੈ, ਸਾਰ ਸੰਗਤ ਦੇ ਵਿੱਚ ਬੈਠਣ ਦਾ ਫਲ ਕੀ ਹੈ।
ਪਾਤਸ਼ਾਹ ਮਹਾਰਾਜ ਕਿਰਪਾ।
ਇਕੱਲਿਆਂ ਸਿਮਰਨ ਕਰਨਾ, ਇਕੱਲਿਆਂ ਭਜਨ ਕਰਨਾ ਇੱਕ ਵੱਖਰਾ ਵਿਸ਼ਾ ਹੈ ਪਿਆਰਿਓ। ਜੇ ਸਾਰ ਸੰਗਤ ਦੇ ਵਿੱਚ ਬੈਠ ਕੇ ਕਰੀਏ ਉਹਦਾ ਮਹਾਤਮ ਉਦੋਂ ਵੀ ਜ਼ਿਆਦਾ ਸਤਿਗੁਰੂ ਦਰਸਾ ਰਹੇ ਨੇ, ਕਹਿ ਰਹੇ ਨੇ ਸਾਰ ਸੰਗਤ ਤੇ ਸਭ ਫਲ ਪਾਏ। ਸਾਰ ਸੰਗਤ ਇਕੱਤਰ ਹੋਈ ਔਰ ਕਿਵੇਂ ਆਪਾਂ ਕੋਈ ਖੁਸ਼ੀ ਦਾ ਪ੍ਰੋਗਰਾਮ ਕਰੀਏ ਪਿਆਰਿਓ, ਕਿਸ ਤਰ੍ਹਾਂ ਦਾ ਵੀ ਪ੍ਰੋਗਰਾਮ ਕਰੀਏ, ਉਹਦੇ ਵਿੱਚ ਕਹਿੰਦੇ ਆ ਕਿ ਅਰਦਾਸ ਬੇਨਤੀ ਦੇ ਵਿੱਚ ਸਾਰੀ ਸਾਧ ਸੰਗਤ ਹਾਜ਼ਰ ਹੋਵੇ ਤੇ ਫਿਰ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਫਿਰ ਸਤਿਗੁਰੂ ਦੀ ਕੀਤੀ ਹੋਈ ਸਤਿਗੁਰੂ ਦੇ ਅੱਗੇ ਅਰਦਾਸ ਵਿਅਰਥ ਨਹੀਂ ਜਾਂਦੀ। ਕਿਸੇ ਨਾ ਕਿਸੇ ਦੇ ਮਨ ਦੀ ਅੰਦਰੋਂ ਭਾਵਨਾ ਜਿਹੜੀ ਹੈ ਪਰਮੇਸ਼ਰ ਦੇ ਦਰ ਤੇ ਕਬੂਲ ਹੋ ਜਾਂਦੀ ਹੈ। ਤੇ ਇਹੀ ਸਤਿਗੁਰੂ ਕਹਿ ਰਹੇ ਨੇ ਕਿ ਸਾਧ ਸੰਗਤ ਤੇ ਸਫਲ ਪਾਏ ਸਤਿਗੁਰ ਕੇ ਬਲ ਜਾਈ। ਅਕਾਲ ਪੁਰਖ ਪਰਮਾਤਮਾ ਤੋਂ ਬਲਿਹਾਰੇ ਜਾਂਦੇ ਹਾਂ, ਸਾਧ ਸੰਗਤ ਦੀ ਕਿਰਪਾ ਦੇ ਨਾਲ ਹਰਗੋਬਿੰਦ ਸਾਹਿਬ ਜੀ ਨਵੇਂ ਨਰੋਏ ਹੋਏ। ਹਾਲਤ ਪਲਤ ਪ੍ਰਭ ਦੋਵੇਂ ਸਵਾਰੇ, ਹਮਰਾ ਗੁਣ ਅਵਗਣ ਨਾ ਵਿਚਾਰਿਆ। ਤੇ ਐਸਾ ਅਕਾਲ ਪੁਰਖ ਪਰਮਾਤਮਾ ਪਿਆਰਿਓ, ਜੇ ਉਹਦੇ ਨਾਲ ਜੁੜ ਜਾਈਏ, ਇੱਥੇ ਹੀ ਨਹੀਂ ਅੱਗੇ ਵੀ ਸਵਾਰ ਦਿੰਦਾ ਜੇ, ਅੱਗਾ ਸਵਾਰ ਦਿੰਦਾ ਹੈ। ਹਲਤ ਪਲਤ ਪ੍ਰਭ ਦੋਵੇਂ ਸਵਾਰੇ, ਹਮਰਾ ਗੁਣ ਅਵਗਣ ਨਾ ਵਿਚਾਰਿਆ। ਪਿਆਰਿਓ, ਜੇ ਕਿਤੇ ਗਲਤੀ ਦੇ ਨਾਲ ਕੋਈ ਗਲਤੀ ਹੋ ਵੀ ਗਈ ਹੋਵੇ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਹਮਰਾ ਗੁਣ ਅਵਗਣ ਨਾ ਵਿਚਾਰਿਆ, ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਤੇ ਅਕਾਲ ਪੁਰਖ ਪਰਮਾਤਮਾ ਜੀ, ਉਹ ਤੇਰੇ ਅਟਲ ਬਚਨ ਨੇ, ਤੇਰੀ ਬਾਣੀ ਸੱਚੀ ਹੈ, ਤੇਰੇ ਬੋਲ ਸੱਚੇ ਨੇ, ਤੇ ਜੇ ਤੇਰਾ ਸਿਮਰਨ ਕਰੀਏ ਤੇ ਸਾਡਾ ਪਿਆਰਿਓ ਜੀਵਨ ਸਫਲਾ ਹੋ ਸਕਦਾ ਹੈ ਤੇ ਸਾਡੇ ਮੱਥੇ ਦੇ ਉੱਤੇ ਸਤਿਗੁਰੂ ਮਿਹਰ ਭਰਿਆ ਹੱਥ ਰੱਖ ਸਕਦਾ ਹੈ। ਸਾਡਾ ਪਾਰ ਉਤਾਰਾ ਜਿਹੜਾ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਰ ਸਕਦੇ ਨੇ। ਸਾਚੀ ਬਾਣੀ ਤੋਂ ਭਾਵ ਕਿ ਇੱਕ ਜਗ੍ਹਾ ਤੇ ਸ਼ਬਦ ਆਇਆ ਕਿ ਨਾਨਕ ਦੁਖੀਆ ਸਭ ਸੰਸਾਰ। ਹੁਣ ਵਿਚਾਰਕ ਵੀ ਬੜੇ ਹੁੰਦੇ ਨੇ ਤੇ ਤਰਕਵਾਨ ਵੀ ਬੜੇ ਹੁੰਦੇ ਨੇ। ਇੱਕ ਸਾਧੂ ਜਨ ਗੇਰੂਆਂ ਰੰਗੇ ਕੱਪੜੇ ਪਾਈ ਬੈਠਾ ਤੇ ਉਹਨੇ ਇਸ ਵਿਚਾਰ ਦਾ ਪ੍ਰਗਟਾਵਾ ਕੀਤਾ ਕਿ ਨਾਨਕ ਦੁਖੀਆ ਸਭ ਸੰਸਾਰ ਇਹ ਬਾਣੀ 'ਚ ਗਲਤ ਲਿਖਿਆ। ਤੁਸੀਂ ਕਹਿੰਦੇ ਹੋ ਸਾਚੀ ਬਾਣੀ, ਫਿਰ ਸਾਚੀ ਕਿਵੇਂ ਹੋਈ? ਬਾਣੀ ਦੇ ਵਿੱਚ ਤੇ ਗਲਤ ਲਿਖਿਆ ਹੈ, ਸਾਰੀ ਦੁਨੀਆ ਦੁਖੀ ਨਹੀਂ ਹੋ ਸਕਦੀ। ਇਹ ਸ਼ਬਦ ਗਿਆਨੀ ਸੰਤ ਸਿੰਘ ਜੀ ਮਸਕੀਨ ਬੜੇ ਉੱਘੇ ਕਥਾ ਵਾਚਕ ਹੋਏ ਨੇ ਸਾਡੇ, ਉਹਨਾਂ ਦੇ ਕੋਲ ਸਾਧੂ ਨੇ ਕੀਤੇ। ਜਦੋਂ ਉਹਨਾਂ ਨੇ ਕਥਾ ਵਿਚਾਰ ਕੀਤੀ ਤੇ ਉਹਨਾਂ ਨੇ ਕਿਹਾ, ਇਸ ਚੀਜ਼ ਦਾ ਮੈਂ ਕੱਲ੍ਹ ਨੂੰ ਤੁਹਾਡੇ ਕੋਲੋਂ ਜਵਾਬ ਲਵਾਂਗਾ।
ਸੰਤ ਗਿਆਨੀ ਮਸਕੀਨ ਸਿੰਘ ਜੀ ਸਾਰੀ ਰਾਤ ਉਸਲਵੱਟੇ ਭੰਨਦੇ ਰਹੇ, ਰਾਤ ਨੀਂਦ ਨਹੀਂ ਆਈ। ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਬਿਨੇ ਬੇਨਤੀ ਅਰਜ਼ੋਈ ਕੀਤੀ, ਐ ਮਾਲਕ, ਪਤਾ ਨਹੀਂ ਇਹ ਸਾਧੂ ਨੇ ਕਿਹੜਾ ਇਮਤਿਹਾਨ ਲੈਣਾ ਹੈ, ਵਾਕਿਆ ਹੀ ਤੇਰੇ ਬੋਲ ਸੱਚੇ ਨੇ, ਤੇਰੀ ਬਾਣੀ ਸੱਚੀ ਹੈ, ਪਰ ਇਹ ਕਹਿੰਦਾ ਹੈ ਕਿ ਨਾਨਕ ਦੁਖੀਆ ਸਭ ਸੰਸਾਰ ਸੱਚ ਨਹੀਂ ਹੈ, ਸਾਰੀ ਦੁਨੀਆ ਦੁਖੀ ਨਹੀਂ ਹੁੰਦੀ। ਸੋ ਅਗਲਾ ਦਿਨ ਚੜ੍ਹਿਆ ਤੇ ਉਹਨੇ ਜਿਸ ਵੇਲੇ ਅੰਮ੍ਰਿਤ ਵੇਲੇ ਦੀ ਸਮਾਪਤੀ ਤੋਂ ਬਾਅਦ ਆ ਕਥਾ ਕੀਤੀ ਸੰਤ ਗਿਆਨੀ ਮਸਕੀਨ ਸਿੰਘ ਜੀ ਨੇ, ਤੇ ਗੁਰੂ ਸਵਾਰਿਓ ਉਹ ਸਾਧੂ ਇੱਕ ਫੁੱਲਾਂ ਦਾ ਗੁਲਦਸਤਾ ਲੈ ਕੇ ਗੁਰੂ ਦਰ ਤੇ ਆ ਗਿਆ। ਹੁਣ ਫੁੱਲਾਂ ਦਾ ਗੁਲਦਸਤਾ ਰੱਖ ਕੇ ਮੱਥਾ ਟੇਕਿਆ, ਭੇਟਾ ਨਹੀਂ ਕੀਤਾ, ਲੈ ਕੇ ਆਪਣੀ ਝੋਲੀ ਦੇ ਵਿੱਚ ਸੱਜਰੇ ਫੁੱਲਾਂ ਦਾ ਗੁਲਦਸਤਾ ਸੰਗਤ ਦੇ ਵਿੱਚ ਬੈਠ ਗਿਆ। ਔਰ ਜਦੋਂ ਕਥਾ ਦੀ ਸਮਾਪਤੀ ਹੋਈ ਤੇ ਕਹਿਣ ਲੱਗਾ, ਗਿਆਨੀ ਜੀ ਆਓ ਆਪਾਂ ਵਿਚਾਰ ਕਰੀਏ, ਤੁਸੀਂ ਕਹਿੰਦੇ ਹੋ ਨਾਨਕ ਦੁਖੀਆ ਸਭ ਸੰਸਾਰ। ਕਹਿੰਦੇ ਹਾਂਜੀ, ਅਸੀਂ ਤੇ ਅੱਜ ਵੀ ਕਹਿੰਦੇ ਹਾਂ, ਜੋ ਬਾਣੀ ਦੇ ਵਿੱਚ ਲਿਖਿਆ ਹੈ ਅਟੱਲ ਸੱਚਾਈ ਹੈ, ਗਲਤ ਹੋ ਹੀ ਨਹੀਂ ਸਕਦਾ। ਕਹਿੰਦਾ ਫਿਰ ਇੱਧਰ ਆ ਗਮਲਾ ਵੇਖਦੇ ਹੋ? ਕਹਿੰਦਾ ਜੀ ਦੇਖਦੇ ਹਾਂ। ਕਹਿੰਦਾ ਇਹਨਾਂ ਦੇ ਫੁੱਲਾਂ ਤੇ ਕਿੰਨਾ ਖੇੜਾ ਹੈ। ਮਸਕੀਨ ਜੀ ਕਹਿੰਦੇ ਵਾਕਿਆ ਹੀ ਖੇੜਾ ਹੈ। ਕਹਿੰਦੇ ਦੇਖੋ ਇਹਨਾਂ ਦੀ ਪੱਤੀ ਪੱਤੀ ਤੇ ਖੁਸ਼ੀ ਟਹਿਕ ਰਹੀ ਹੈ। ਕਹਿੰਦੇ ਵਾਕਿਆ ਹੀ ਟਹਿਕ ਰਹੀ ਹੈ। ਕਹਿੰਦੇ ਇਹਦੀ ਟਾਹਣੀ ਟਾਹਣੀ ਜਿਹੜੀ ਹੈ ਹਰਿਆਵਲ ਦੇ ਨਾਲ ਭਰੀ ਪਈ ਹੈ। ਤੇ ਫੇਰ ਤੁਹਾਡੀ ਬਾਣੀ ਦੇ ਵਿੱਚ ਗਲਤ ਦਰਜ ਹੈ, ਨਾਨਕ ਦੁਖੀਆ ਸਭ ਸੰਸਾਰ, ਕਿਉਂਕਿ ਚੁਰਾਸੀ ਲੱਖ ਜੂਨ ਦੇ ਵਿੱਚੋਂ ਹੀ ਇਹ ਫੁੱਲਾਂ ਦੀਆਂ ਪੱਤੀਆਂ ਨੇ, ਟਾਹਣੀਆਂ ਨੇ, ਫੁੱਲ ਨੇ, ਤੇ ਇਹ ਤੇ ਖੁਸ਼ੀ ਨਾਲ ਝੂਮਦੇ ਪਏ ਨੇ, ਤੇ ਬਾਣੀ ਦੇ ਵਿੱਚ ਲਿਖਿਆ ਨਾਨਕ ਦੁਖੀਆ ਸਭ ਸੰਸਾਰ। ਮਸਕੀਨ ਜੀ ਦੇ ਸਮਝ ਪੈ ਗਈ, ਸਤਿਗੁਰੂ ਨੇ ਸਮਝ ਪ੍ਰਗਟਾ ਦਿੱਤੀ। ਕਹਿਣ ਲੱਗੇ ਸਾਧੂ ਜਨ, ਇੰਜ ਕਰ, ਇਹ ਫੁੱਲਾਂ ਦਾ ਗੁਲਦਸਤਾ ਇੱਥੇ ਰੱਖ ਜਾ, ਤੇ ਜਦੋਂ ਸ਼ਾਮਾਂ ਦੀ ਆਪਾਂ ਕਥਾ ਵਿਚਾਰ ਕਰਾਂਗੇ ਨਾ, ਉਸ ਵੇਲੇ ਆ ਕੇ ਮੇਰੇ ਕੋਲੋਂ ਇਸ ਸਵਾਲ ਦਾ ਜਵਾਬ ਲੈ ਲਵੀਂ। ਕੱਲ੍ਹ ਤੂੰ ਕਿਹਾ ਸੀ ਕਿ ਸਵੇਰੇ ਜਵਾਬ ਲਵਾਂਗਾ, ਅੱਜ ਮੈਂ ਕਹਿਣਾ ਕਿ ਤੂੰ ਸ਼ਾਮਾਂ ਨੂੰ ਜਵਾਬ ਮੇਰੇ ਕੋਲੋਂ ਲੈ ਲਵੀਂ। ਤੇ ਗੁਰੂ ਸਵਾਰਿਓ, ਉਹ ਸਾਧੂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ, ਅੱਖਾਂ ਨਮ ਹੋ ਗਈਆਂ। ਕਹਿਣ ਲੱਗਾ ਮਸਕੀਨ ਜੀ, ਸ਼ਾਮਾਂ ਨੂੰ ਤੇ ਫੁੱਲ ਕੁਮਲਾ ਜਾਣਗੇ, ਸ਼ਾਮਾਂ ਨੂੰ ਇਹ ਗੁਲਦਸਤਾ ਕੁਮਲਾ ਜਾਏਗਾ, ਫੁੱਲ ਮੁਰਝਾ ਜਾਣਗੇ, ਪੱਤੀਆਂ ਡਾਲੀਆਂ ਕਮਜ਼ੋਰ ਪੈ ਜਾਣਗੀਆਂ। ਤੇ ਮਸਕੀਨ ਜੀ ਕਹਿੰਦੇ ਫਿਰ ਮੰਨ ਇਸ ਗੱਲ ਨੂੰ, ਜੇ ਇਹਦੇ ਤੇ ਖੁਸ਼ੀ ਹੈ ਤੇ ਸ਼ਾਮਾਂ ਨੂੰ ਇਹ ਦੁਖੀ ਹੋਏਗਾ, ਤੇ ਫਿਰ ਨਾਨਕ ਦੁਖੀਆ ਸਭ ਸੰਸਾਰ ਅਟਲ ਸਚਾਈ ਹੈ ਕਿ ਗਲਤ ਹੈ? ਫਿਰ ਮੰਨਿਆ, ਕਹਿੰਦਾ ਜੀ ਜੋ ਲਿਖਿਆ ਹੈ ਵਾਕਿਆ ਹੀ ਅਟਲ ਸਚਾਈ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਬੋਲ ਜਿਹੜੇ ਨੇ ਪਿਆਰਿਓ ਹਰ ਜਗ੍ਹਾ ਤੇ ਸੱਚੇ, ਕਈ ਵਾਰੀ ਸੱਚੀ ਮਹਿਸੂਸ ਕਰੀਏ ਜਾਂ ਨਾ ਕਰੀਏ, ਪਰ ਪਿਆਰਿਓ ਜੋ ਵਿੱਚ ਲਿਖਿਆ ਹੈ ਉਹ ਅਟਲ ਸਚਾਈ ਹੈ, ਉਹਦੇ ਤੇ ਅਸੀਂ ਚੱਲਣਾ ਹੈ, ਅਮਲ ਕਰਨਾ ਹੈ। ਸਮਝਣਾ ਤੇ ਸੁਣਨਾ ਸਿਰਫ ਨਹੀਂ, ਕਿਆ ਪੜ੍ਹੀਏ ਕਿਆ ਸੁਣੀਏ। ਪੜ੍ਹਿਆ ਸੁਣਿਆ ਪਿਆਰਿਓ ਕੋਈ ਪ੍ਰਾਪਤੀ ਨਹੀਂ ਜੀ ਹੋਣੀ, ਹੋਣੀ ਹੈ ਪ੍ਰਾਪਤੀ ਇਹਦੇ ਤੇ ਅਮਲ ਕੀਤਿਆਂ ਪ੍ਰਾਪਤੀ ਹੋਵੇਗੀ। ਸੋ ਆਓ ਜੀ ਇੱਥੇ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।